ਸੋ ਤੁਹਾਡੀਆਂ ਗੱਲਾਂ ਤੋਂ ਐਂ ਲੱਗਦਾ ਕਿ ਤੁਹਾਨੂੰ ਪਰਮਾਤਮਾ ਦੇ ਵਿੱਚ ਬਹੁਤ ਯਕੀਨ।
ਉਹਦੇ ਕਰਕੇ ਜੀ ਹੋਣਾ ਵੀ ਚਾਹੀਦਾ ਹੈ। ਔਰ ਮੈਂ ਕਹਿੰਦਾ ਹੁੰਦਾ ਵੀ ਉਹ ਹੈਗਾ ਤੇ ਅਸੀਂ ਹੈਗੇ ਹਾਂ। ਜਿੱਦਣ ਉਹ ਅੰਦਰੋਂ ਨਿਕਲ ਜਾਂਦਾ, ਉਦਣ ਆਪਣੇ ਮੋਢਿਆਂ ਤੇ ਚੱਕ ਕੇ ਤੁਰ ਪੈਂਦੇ। ਤੇ ਅੱਜ ਨਹੀਂ ਤੁਹਾਨੂੰ ਕੋਈ ਦਫਨਾ ਕੇ ਆਂਦਾ, ਅੱਜ ਨਹੀਂ ਸਾੜ ਕੇ ਆਂਦਾ ਤੁਹਾਨੂੰ, ਕਿਉਂਕਿ ਉਹ ਤੁਹਾਡੇ ਅੰਦਰ ਹੈ। ਤੇ ਉਹਨੂੰ ਤੁਸੀਂ ਭਾਈ ਦੇਖਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਅੱਜ ਸੰਸਾਰ ਤਾਂ ਹੀ ਦੁਖੀ ਹੋ ਰਿਹਾ। ਜਦੋਂ ਬੱਚੇ ਮਾਂ ਪਿਓ ਤੋਂ ਦੂਰ ਜਾਣਾ ਸ਼ੁਰੂ ਹੋ ਜਾਂਦੇ ਆ, ਤਕਲੀਫਾਂ ਉਹਨਾਂ ਨੂੰ ਸਤਾਉਣਾ ਸ਼ੁਰੂ ਕਰ ਦਿੰਦੀਆਂ। ਅਸੀਂ ਜਿੱਦਾਂ ਜਿੱਦਾਂ ਪਰਮੇਸ਼ਰ ਸਾਨੂੰ ਸਾਰਾ ਕੁਝ ਦਿੰਦਾ ਆਇਆ, ਸਾਰਾ ਕੁਝ ਦਿੰਦਾ ਆਇਆ, ਸਾਈਕਲ ਤੋਂ ਬਾਅਦ ਸਕੂਟਰ ਦਿੱਤਾ, ਸਕੂਟਰ ਤੋਂ ਬਾਅਦ ਉਹਨੇ ਕਾਰ ਦਿੱਤੀ, ਕਾਰਾਂ ਹੀ ਦਿੰਦਾ ਜਾ ਰਿਹਾ ਹੈ, ਕਾਰਾਂ ਤੋਂ ਬਾਅਦ ਜਹਾਜ਼ਾਂ 'ਚ ਬਿਠਾਇਆ, ਕਿੰਨਾ ਕੁ ਅਸੀਂ thanks ਕਰਦੇ ਹਾਂ ਉਹਦਾ। ਜਦੋਂ ਪ੍ਰੋਬਲਮ ਆ ਜਾਂਦੀ ਹੈ, ਉਦੋਂ ਉਹਨੂੰ ਕੋਸਣਾ ਸ਼ੁਰੂ ਕਰ ਦਿੰਦੇ ਆ ਕਿ ਰੱਬ ਕੀ ਹੈ, ਰੱਬ ਤਾਂ ਹੈ ਹੀ ਨਹੀਂ। ਜੋ ਸੀਗਾ ਤੇ ਤੈਨੂੰ ਸਾਰਾ ਕੁਝ ਦੇਤਾ, ਨਹੀਂ ਤਾਂ ਤੂੰ ਸਾਈਕਲ ਤੇ ਹੀ ਰਹਿੰਦਾ ਸਾਰੀ ਜ਼ਿੰਦਗੀ, ਨਹੀਂ ਤਾਂ ਤੂੰ ਪੈਦਲ ਹੀ ਤੁਰਿਆ ਰਹਿੰਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਵਿਸ਼ਵਾਸ ਖੁਦਾ ਹੈ।